ਮੈਂ ਕਹਿੰਦਾ ਹਮਲਾ ਤੇ ਕਿਸੇ ਤੇ ਵੀ ਹੁੰਦਾ ਗੁਰੂ ਘਰ ਦੇ ਵਿੱਚ ਭਾਵੇਂ ਕਿਸੇ ਤੇ ਵੀ ਹੁੰਦਾ ਮੈਂ ਕਹਿੰਦਾ ਮੈਂ ਉਹਨੂੰ ਵੀ ਮਾਰਾ ਗਿਣਦਾ ਕਿਉਂਕਿ ਉੱਥੇ ਤਾਂ ਲੋਕੀ ਸ਼ਰਧਾ ਨਾਲ ਜਾਂਦੇ ਆ ਰੱਬ ਦਾ ਘਰ ਉਹਨੂੰ ਮੰਨ ਕੇ ਜਾਂਦੇ ਆ ਤੇ ਜੇ ਉੱਥੇ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਕੋਈ ਉਹਨੂੰ ਕੋਈ ਚੰਗਾ ਨਹੀਂ ਕਹਿੰਦਾ ਉਹਨੂੰ ਜਿੰਨੀ ਉਹਦੀ ਨਿੰਦਿਆ ਕੀਤੀ ਜਾਵੇ ਉਹ ਘਟ ਹੈ ਦੇਖੋ ਬੜੀ ਅੱਛੀ ਗੱਲ ਹੈ ਕਾਲ ਤਖਤ ਸਭ ਸਿੱਖਾਂ ਵਾਸਤੇ ਤਾਂ ਹੈ ਹੀ ਇੱਕ دنیਵੀ ਹੁਕਮ ਆਉਂਦਾ ਤਾਂ ਜੋ ਹੁਕਮ ਆਉਂਦਾ ਅਸੀਂ ਉਹਨੂੰ ਅਕਾਲ ਪੁਰਖ ਦਾ ਹੁਕਮ ਮੰਨਦੇ ਆ ਸਾਰੇ ਬਾਕੀ ਵੀ ਦੁਨੀਆ ਦੇ ਧਰਮਾਂ ਦੇ ਲੋਕ ਆ ਕੇ ਉੱਥੇ ਨਮਸਕਾਰ ਕਰਦੇ ਆ ਸ਼ਰਧਾ ਦੇ ਮਸ਼ੇਮੇ ਪਾਸ਼ਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬਸਾਇਆ ਹੋਇਆ ਤਖਤ ਜਿੱਥੋਂ ਸਾਨੂੰ ਭਗਤੀ ਤੇ ਸ਼ਕਤੀ ਦੋਨੇ ਜਿਹੜੀਆਂ ਸ਼ਕਤੀਆਂ ਮਿਲਦੀਆਂ ਨੇ ਸੋ ਉਸੇ ਤਹਿਤ ਹੀ ਜੋਥੋਂ ਕੋਈ ਫੈਸਲੇ ਹੁੰਦੇ ਨੇ ਜਾਂ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਸ਼ੰਕਾ ਪੈਦਾ ਹੁੰਦੀ ਹੈ ਜਾਂ ਕਿਤੇ ਲੋਕਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਵੇਂ ਸਾਡੀ ਪਿਛਲੀ ਸਰਕਾਰ ਦੇ ਵਿੱਚ ਗੱਲ ਆਈ ਵੀ ਕਿਤੇ ਕੋਈ ਗਲਤੀ ਹੋਈ ਹੈ ਕਿਸੇ ਵੇਲੇ ਕੰਮ ਕਰਦਿਆਂ ਉਹਦੇ ਵਾਸਤੇ ਫਿਰ ਉੱਥੇ ਕਾਲ ਤਖਤ ਦੇ ਉੱਤੇ ਫੈਸਲਾ ਹੁੰਦਾ ਹੈ ਕਿ ਹੋਇਆ ਨਹੀਂ ਹੋਇਆ ਠੀਕ ਹੈ ਜਾਂ ਗਲਤ ਹੈ ਸੋਦੇ ਤਹਿਤ ਹੀ ਹੁਣ ਜਿਹੜਾ ਇੱਕ ਸ਼ਿਕਾਇਤ ਗਈ ਉਹਦੇ ਤਹਿਤ ਹੀ ਫੈਸਲਾ ਹੋਇਆ ਤੇ ਉਹ ਫੈਸਲਾ ਸਾਰਿਆਂ ਨੇ ਸਰਵ ਸੰਪਤੀ ਦਾ ਮੰਨ ਲਿਆ ਤੇ ਬੜੀ ਅੱਛੀ ਗੱਲ ਹੈ ਪ੍ਰਧਾਨ ਸਾਹਿਬ ਤੇ ਸਾਰੇ ਜਿੰਨੇ ਵੀ ਸੀ ਉਹਨਾਂ ਦੇ ਨਾਲ ਦੇ ਸਾਰੇ ਸਾਥੀ ਉਹ ਆਪਣੀ ਜਿਹੜੀ ਸਜ਼ਾ ਉਤੋਂ ਕਾਲ ਤੱਕ ਤੋਂ ਸਭ ਸਜ਼ਾ ਤਾਂ ਨਹੀਂ ਹੁੰਦੀ ਸੇਵਾ ਹੀ ਹੁੰਦੀ ਹੈ ਉਹ ਸਾਰੇ ਆਪਣੀ ਨਿਵਾ ਰਹੇ ਆ ਮੇਨੂੰ ਲੱਗਦਾ ਕੱਲ ਨੂੰ ਮੁਖਸਰ ਸਵਾਪਤ ਹੋ ਜਾਏਗੀ ਫਿਰ ਅਰਦਾਸ ਕਰਕੇ ਉੱਥੇ ਅੰਮ੍ਰਿਤ ਸਰ ਸਾਹਿਬ ਅਗਲੇ ਦਿਨ ਉਦੋਂ ਤੇ ਸਾਰਾ ਇਹ ਜਿਹੜਾ ਜਦੋਂ ਇਹ ਇਨੇ ਚਿਰ ਦਾ ਰੌਲਾ ਰੱਪਾ ਪੈਂਦਾ ਸੀਗਾ ਉਹ ਸਾਰਾ ਸਮਾਪਤ ਹੋ ਜਾਏ। ਜਿਸ ਵੇਲੇ ਅਦੇ ਸੇਵਾ ਕਰੀ ਸੁਬੀਰ ਸਿੰਘ ਬਾਦਲ ਉਹਨਾਂ ਤੇ ਹਮਲਾ ਹੁੰਦਾ ਹੈਗਾ ਇੱਕ ਐਫ ਆਈ ਆਰ ਸਾਹਮਣੇ ਆਈ ਹੈ ਅਕਾਲੀ ਦਲ ਵੀ ਸਵਾਲ ਚੁੱਕਿਆ ਕਿ ਸੰਗਤ ਵਿੱਚੋਂ ਇੱਕ ਬੰਦਾ ਜਾਂਦਾ ਫੈਰ ਕਰ ਦਿੰਦਾ ਤਾਂ ਜਿਹੜੀ ਹਵਾਈ ਫੈਰ ਹੁੰਦਾ ਤਾਂ ਕੰਮ ਕੀ ਕਿਵੇਂ ਦੇਖਦੇ ਹੋ ਸਾਰੇ ਇਸ ਘਟਨਾ ਕਰ ਮੈਂ। ਵੇਖੋ ਹਮਲਾ ਤਾਂ ਜਿਹੜਾ ਕਿਸੇ ਤੇ ਵੀ ਹੋਵੇ ਪ੍ਰਧਾਨ ਸਾਹਿਬ ਦੀ ਤਾਂ ਬਹੁਤ ਵੱਡੀ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਬਹੁਤ ਵੱਡੀ ਗੱਲ ਹੈ ਡਿਪਟੀ ਸੀਐਮ ਰਹੇ ਨੇ ਪੰਜਾਬ ਦੇ। ਉਹ ਤਾਂ ਬਹੁਤ ਵੱਡੀ ਗੱਲ ਹੈ ਜਿੰਨਾ ਉਹਦੀ ਨਿੰਦਿਆ ਕੀਤੀ ਜਾਵੇ ਥੋੜੀ ਹੈ ਮੈਂ ਕਹਿੰਦਾ ਹਮਲਾ ਤਾਂ ਕਿਸੇ ਤੇ ਵੀ ਹੁੰਦਾ ਗੁਰੂ ਘਰ ਦੇ ਵਿੱਚ ਭਾਵੇਂ ਕਿਸੇ ਤੇ ਵੀ ਹੁੰਦਾ ਮੈਂ ਕਹਿੰਦਾ ਮੈਂ ਉਹਨੂੰ ਵੀ ਮਾਰਾ ਗਿਣਦਾ ਕਿਉਂਕਿ ਉੱਥੇ ਤਾਂ ਲੋਕੀ ਸ਼ਰਧਾ ਨਾਲ ਜਾਂਦੇ ਆ ਰੱਬ ਦਾ ਘਰ ਉਹਨੂੰ ਮੰਨ ਕੇ ਜਾਂਦੇ ਆ ਤੇ ਜੇ ਉੱਥੇ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਕੋਈ ਉਹਨੂੰ ਕੋਈ ਚੰਗਾ ਨਹੀਂ ਕਹਿੰਦਾ ਉਹਨੂੰ ਜਿੰਨੀ ਉਹਦੀ ਨਿੰਦਿਆ ਕੀਤੀ ਜਾਵੇ ਉਹ ਘਟਾ ਉਹਨਾਂ ਐਫਆਈਆਰ ਦਾ ਆਇਆ ਸਾਹਮਣੇ ਐਫਆਈਆਰ ਚ ਐਫਆਈਆਰ ਚ ਵੀ ਉਹਨਾਂ ਨੇ ਲਕੋਕ ਕੀਤਾ ਪੁਲਿਸ ਨੇ ਮੈਂ ਵੀ ਪੜੀ ਆ ਉਹ ਉਹਦੇ ਚ ਲਕੋਕ ਕੀਤਾ ਉਹਨਾਂ ਨੇ ਵਖਿਆ ਸੰਗਤ ਚ ਸੰਗਤ ਦਾ ਵਿੱਚ ਬਿਰਬਾ ਪਤਾ ਉਹ ਤਾਂ ਬੰਦਾ ਤੁਰਿਆ ਫਿਰਦਾ ਸੀ ਦੋ ਦਿਨਾਂ ਦਾ ਉੱਥੇ ਹੁਣ ਉਸ ਨੂੰ ਪਤਾ ਸੀ ਪੁਲਿਸ ਦੇ ਐਸਪੀ ਨਾਲ ਹੱਥ ਮਿਲਾਇਆ ਉਹਨੇ ਉੱਥੇ ਉਹ ਵੀ ਫੁੱਟ ਜਾਈ ਆ ਸਾਹਮਣੇ ਸੋ ਉਹਦੇ ਚ ਘਰ ਤਾਂ ਲਈ ਸਰਕਾਰ ਨੂੰ ਇਹ ਜਿਹੇ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹਨੇ ਨੀਵੇਂ ਪੱਦਰ ਤੇ ਮੇਰੀ ਸਮਝ ਸਰਕਾਰ ਨੂੰ ਨਹੀਂ ਹੋਣਾ ਚਾਹੀਦਾ ਜੋ ਸੱਚ ਹੈ ਉਹੀ ਉੱਥੇ ਸਾਹਮਣੇ ਲੈਣਾ ਚਾਹੀਦਾ ਜਥੇਦਾਰ ਸਾਹਿਬ ਵੱਲੋਂ ਇੱਕਠੇ ਨੂੰ ਲੈ ਕੇ ਆ ਗਿਆ ਭੰਗ ਕਰ ਦਿੱਤੀ ਗਈ ਹੈ ਕੀ ਕਹਿਣਾ ਚਾਹੋ ਉਹ ਚੰਗਾ ਹੋ ਗਿਆ ਜਿਹੇਦਾਰ ਦਾ ਹੁਕਮ ਹੈ ਵੀ ਸਾਰੇ ਅਕਾਲੀ ਦਲ ਇਕੱਠੇ ਹੋਵੋ ਭੰਗ ਕਰਕੇ ਜੀ ਬਹੁਤ ਵਧੀਆ ਕੰਮ ਹੋਇਆ ਚੰਗੀ ਗੱਲ ਹੈ ਮੈਨੂੰ ਮੈਂ ਉਧਰ ਛੁੱਟੀ ਲੈ ਲਈ ਸੀ ਕਿ ਬਿਮਾਰ ਸੀਗਾ ਜਦੋਂ ਨਵਾਂ ਹੁਕਮ ਆਇਆ ਮੈਂ ਉਧਰ ਜਾਊਂਗਾ ਅਕਾਲੀ ਦਲ ਵੱਲੋਂ ਢਾਂਚਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ ਇਹਨੂੰ ਕਿਵੇਂ ਦੇਖਾਂ ਨਹੀਂ ਅਕਾਲੀ ਦਲ ਦਾ ਅਸਤੀਫੇਆਂ ਦੀ ਗੱਲ ਆਈ ਹੈ ਇਹਨਾਂ ਨੇ ਟਾਈਮ ਲੈ ਲਿਆ ਥੋੜਾ ਜਿਹਾ ਉਹ ਹੋ ਜਾਊਗਾ ਕੋਈ ਪ੍ਰੋਬਲਮ ਨਹੀਂ ਹੈਗੇ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਵਾਂਗੇ ਸੋਣਾ ਚਾਹੇ ਵੇਖੋ ਜੀ ਨਹੀਂ ਇਕੱਠੇ ਹੋਣਗੇ ਭਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਵੇਂ ਨਾ ਲੱਗੇ ਜੇ ਇਕੱਠੇ ਹੋ ਜਾਣਗੇ ਫਾਇਦਾ ਪੰਜਾਬ ਚ ਸਤਾਈ ਚ ਸਰਕਾਰ ਬਣ ਜੂਗੀ ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ 8 ਸਾਲ ਹੋ ਗਏ ਪੰਜ ਕਾਂਗਰਸ ਦੇ ਤਿੰਨ ਇਹਨਾਂ ਦੇ ਇਸ ਵੇਲੇ ਕਿਤੇ ਤੁਸੀਂ ਪਿੰਡਾਂ ਚ ਗੱਲ ਕਰ ਲੋ ਮੁਲਾਜ਼ਮਾਂ ਨਾਲ ਗੱਲ ਕਰ ਲੋ ਵਪਾਰੀਆਂ ਨਾਲ ਗੱਲ ਕਰ ਲੋ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਕੋਈ ਬੰਦਾ ਆਪਣੇ ਆਪ ਨੂੰ ਸੁਰੱਖਤ ਨਹੀਂ ਸਮਝਦਾ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਪੰਜਾਬ ਦੇ ਵਿੱਚ ਸਾਰਾ ਇੱਕ ਆਪ ਆਪ ਹੁਦਰਾਜੇ ਕੰਮ ਹੋਇਆ ਪਿਆ ਸੋ ਲੋਕ ਚਾਹੁੰਦੇ ਆ ਹੁਣ ਕਹਿਣ ਲੱਗੇ ਵੀ ਕਾਲੇ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ ਆਮ ਲੋਕੀ ਗੱਲਾਂ ਕਰਨ ਲੱਗੇ ਉਦੋਂ ਕੰਮ ਹੋ ਜਾਂਦੇ ਸੀ ਡਿਵੈਲਪਮੈਂਟ ਬਹੁਤ ਹੋਈ ਸੀ ਸੋ ਹੋਏਗੀ ਤਾਂ ਜੇ ਸਾਰੇ ਇਕੱਠੇ ਹੋਵਾਂਗੇ ਕਾਲੇ ਦਲ ਵੀ ਇਕੱਠਾ ਹੋਏਗਾ ਬਲਕਿ ਬੀਜੇਪੀ ਨੂੰ ਵੀ ਨਾਰ ਲਾਉਣਾ